ਉਹ ਨਹੀਂ ਹਾਂਜੀ ਕੀ ਨਾਮ ਉਹਦਾ ਸਲੋਮਾ ਕਿਹੜੀ ਤਰੀਕ ਨੂੰ ਬੇਟਾ ਜਾਂਦਾ ਕੀ ਨਾਮ ਹੈ ਉਹਦਾ ਅਜ ਉਹਦਾ ਰਾਮੰਦਰ ਜੰਦਾ ਕਿਹੜੀ ਤਰੀਕ ਨੂੰ ਜਾਂਦਾ ਸ਼ੁੱਕਰਵਾਰ ਨੂੰ ਜਾਂਦਾ ਜੀ ਸ਼ੁੱਕਰਵਾਰ ਗਿਆ ਤਾਂ ਮੇਰਾ ਬੇਟਾ ਉਰੋ ਦੀ ਬੱਸ ਗਈ ਥੀ ਕਾਰਤਿਕ ਨਾਮ ਹੈ ਉਸ ਦਾ 14 ਸਾਲ ਦਾ ਉਹ ਉਰੋ ਦੀ ਬੱਸ ਗਈ ਦੀ ਕਦਾਰਨਾਥ ਮੰਦਰ ਤੋਂ ਫਸੀ ਉਸ ਚ ਭੇਜਿਆ ਦਾਸ ਤਾ ਸੀ ਭੇਜ ਹੀ ਨਹੀਂ ਦੇ ਦੇ ਜੀ ਉਸ ਨੂੰ ਬੱਚੇ ਨੂੰ ਕਿਉਂ ਕਰਦੇ ਅਸੀਂ ਉਹਨੂੰ ਕਦੇ ਵੀ ਆਪਣਾ ਇਕੱਲਾ ਨਹੀਂ ਭੇਜਿਆ ਜਾਂ ਆਪਣੇ ਦਾਦੀ ਨਾਲ ਜਾਂ ਆਪਣੇ ਪਾਪਾ ਨਾਲ ਜਾਂ ਮੇਰੇ ਨਾਲ ਉਹ ਇਸ ਤਰ੍ਹਾਂ ਹੀ ਹੁੰਦੇ ਆ ਸਾਡੇ ਦੋਨੋਂ ਬੱਚੇ ਜੀ ਕਦੇ ਇਕੱਲੇ ਨਹੀਂ ਭੇਜੇ ਤੇ ਬਸ ਉਹਨਾਂ ਦਿੱਤੇ ਉਹ ਮੇਰਾ ਬੱਚਾ ਚਮਨ ਡਾਕਟਰ ਦੇ ਸਿੱਖਣ ਜਾਂਦਾ ਰਹੇ ਤੇ ਮੁੰਡੇ ਨਾਲ ਨਹੀਂ ਆਦੀ ਜੀ ਸਿੱਖਦੇ ਨੇ ਉਹ ਜ਼ਬਰਦਸਤੀ ਕਰਦੇ ਹਨ ਕਿ ਕੇਸ ਨੂੰ ਕਿਦੇ 7 ਦਿਨ ਨੂੰ ਫੋਨ ਕਰਨ ਕਦੀ ਇਹਦੇ ਪਾਪਾ ਨੂੰ ਇਹਦੇ ਪਾਪਾ ਕਹਿੰਦੇ ਮੈਂ ਨਹੀਂ ਭੇਜਣਾ ਹੈਗਾ ਮੇਰੇ ਕੋਲ ਮੈਂ ਭੇਜ ਨਹੀਂ ਸਕਦਾ ਮੈਂ ਕਦੇ ਅੱਖਾਂ ਤੋਂ ਦੂਰ ਨਹੀਂ ਕਰਿਆ ਇਕੱਲੇ ਨੂੰ ਉਹ ਨਹੀਂ ਮੰਨਿਆ ਜੀ ਇਹ ਬੱਚੇ ਦੀ 5-4 ਦਿਨ ਪਹਿਲਾਂ ਹੀ ਸਲਾਹ ਬਣੀ ਸੀ ਜੀ ਭੇਜਣ ਦੀ ਹਾਂ ਹੋਣੀ ਸੀ ਪਰ ਅਸੀਂ ਕੋਈ ਵੀ ਨਾ ਭੇਜਣ ਦੇ ਹੱਥ ਵਿੱਚ ਹੀ ਸਾਰੇ ਤੇ ਕਿ ਅਸੀਂ ਨਹੀਂ ਭੇਜਣਾ ਬੱਚੇ ਨੂੰ ਸਾਡਾ ਬੱਚਾ ਵੀ ਸਾਡੇ ਨਾਲ ਤੋਂ ਵਗੈਰਾ ਦਾ ਮੰਮੀ ਪਾਪਾ ਜਿਵੇਂ ਤੁਸੀਂ ਕਹੋਗੇ ਕੋਮੇ ਮੈਂ ਕਰਾਂਗਾ ਮੈਂ ਨਹੀਂ ਜਾਂਦਾ ਉਹਨੂੰ ਫੇਰ ਉਹਦੀ ਹਾਂ ਕਰਾਈ ਸੀ ਉਸ ਮੁੰਡੇ ਨੇ ਫੋਨ ਕਰ ਕਰਕੇ ਦਿਲਚ ਬਦਨ ਕਿੰਨੇ ਵਾਂਗ ਰੱਡਾ ਫੇਰ ਅਸੀਂ ਕੇਦਾਰਨਾਥ ਮੰਦਰ ਨੂੰ ਵਾਸਤੇ 2 ਵਜੇ ਚੜਾ ਕੇ ਆਏ ਚਮਨ ਡਾਕਟਰ ਨੂੰ ਦੀ ਦਾਦੀ ਛੱਡਣ ਗਈ ਦੀ ਵੀ ਕਾਰਤਿਕ ਦੀ ਉਹਨੂੰ ਚਮਨ ਡਾਕਟਰ ਨੂੰ ਵਾਰ-ਵਾਰ ਲੈ ਕੇ ਆਈ ਜੀ ਸ਼੍ਰੀ ਦੇਵੀ ਆਪਣਾ ਵਿੱਚ ਰਲਾ ਨਹੀਂ ਪੇਜਿਆ ਕਰ ਆਉਂ ਮੰਨਣ ਤਲਾਸ਼ ਕਰ ਧਿਆਨ ਨਾਲ ਪੂਰਾ ਪੂਰਾ ਧਿਆਨ ਰੱਖਿਓ ਉਹ ਦੇਵਾਂ ਲੈ ਕਰਕੇ ਜਾ ਲਈ ਫੇਰ ਵਾਸਤੇ نیچے ਉਤਰ ਕੇ फिर बस उपर चढ़ के फिर हाथ तो जोड़ के गाय कि कि मेरे पोते का पूरा ध्यान रखियो कि वेर भी समझदार है लेकिन मैंने वेर भी कुछ नहीं मिलता इसका पूरा पूरा ध्यान रखियो हजे मेरा बच्चा शनिवार गया जी मैं शनिवार अयोध्या पहुंचे मेरे नाल नलबात पूरी की थी उसने मम्मा मैं पहुंच गया ठीक ठाक हूँ मैं होटल जा रहा फिर बजे अयोध्या जावे ਮੈਂ ਤਾਂ ਠੀਕ ਹੈ ਬੁੱਤ ਧਿਆਨ ਰੱਖੀਆ ਆਪਣਾ ਕਿਸੇ بڑے ਬੰਦੇ ਦੇ ਨਾਲ ਨਹੀਂ ਕਹਿੰਦਾ ਠੀਕ ਹੈ ਮੰਮੀ ਤੇ ਉਹਨੂੰ ਫੋਨ ਫੋਨ ਅਸੀਂ ਪਿਆ ਦੇ ਕੇ ਸਾਰਾ ਭੇਜਿਆ ਹੋਇਆ ਦਾ ਉਹ ਚਾਰਾ ਜਦੋਂ ਤੇ ਨਾਨਾ ਨਨੇ ਨਾ ਉੱਤੇ ਜਾ ਕੇ ਬਸ ਦੀਆਂ ਦੋ ਟੀਮਾਂ ਬਣਾ ਲਈ ਆਉਣੀਆਂ ਜੀ ਸਾਨੂੰ ਕੁਝ ਨਹੀਂ ਪਤਾ ਹੁਣ ਸਾਨੂੰ ਗੱਲਾਂ ਪੂਰੀ ਪੂਰੀ ਬਤਾ ਲੱਗ ਰਹੀਆਂ ਅੱਜ 3 ਦਿਨ ਹੋ ਗਏ ਮੇਰੇ ਬੱਚੇ ਨੂੰ ਲਾਪ ਰੱਖਾ ਹੋਇਆ ਜੀ ਉੱਥੇ ਜਾ ਕੇ ਮੇਰੇ ਬੱਚੇ ਨੂੰ 22 ਵਜੇ ਵੇਸਦਾ ਜਾਉਣਾ ਆਉ। ਉਹ ਤੇ ਕੋਈ ਸਰੀ ਉਹ ਨਦੀ ਹੋਈਗੀ ਜੀ। ਕੀ ਉੱਥੇ ਜਾ ਕੇ 25 ਬੰਦਿਆਂ ਨੂੰ ਪਹਿਲਾਂ ਘੜਦੋ। ਜਿਹੜੇ ਆਪ ਬੜੇ ਨੇ ਜਨਾਨੀਆਂ ਨੇ ਤੇ ਉਹ ਸਾਰੇ ਬਾਅਦ ਚ ਗਏ ਆ ਜੀ ਉਹ ਵੀ ਤਾਂ ਗਏ ਨੇ ਜਦ ਹਾਦਸਾ ਹੋ ਗਿਆ। ਸਾਡੇ ਕੋਲ ਤਾਂ ਉਹਨ 6:30 ਵਜੇ ਆਇਆ ਇਹਦੇ ਕਾਰਤਿਕ ਦੇ ਪਾਪਾ ਗੋਲ ਕਿ ਤੁਹਾਡਾ ਬੱਚਿਆ ਨਹੀਂ ਲੱਭ ਰਿਹਾ। ਲੇਕਿਨ ਕੀ ਜੀ ਨਹੀਂ ਰੱਝੇਗੀ ਬੱਚੇ ਨਾਲ ਦੁੱਗੰਦਾ ਕੋਈ ਹਾਦਸਾ। ਸਾਨੂੰ ਇਹ ਗਿਆ